ਫਗਵਾੜਾ ਦੇ ਨੇੜਲੇ ਪਿੰਡ ਮਹੇਟਾ ਵਿਖੇ ਬਾਬਾ ਸਾਹਿਬ ਡਾਕਟਰ BR Ambedkar ji ਦੇ ਮਿਸ਼ਨ ਨੂੰ ਘਰ ਘਰ ਪਹੁੰਚਾਉਣ ਲਈ ਅਤੇ ਬੱਚਿਆਂ ਨੂੰ ਬਾਬਾ ਸਾਹਿਬ ਦੇ ਇਤਿਹਾਸ ਨਾਲ ਜੋੜਨ ਲਈ ਮਿਸ਼ਨਰੀ ਸਮਾਜ ਸੇਵਿਕਾ ਮੈਡਮ ਸੀਮਾ ਰਾਣੀ ਨੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਇੱਕ ਲਾਇਬ੍ਰੇਰੀ ਖੋਲ੍ਹੀ, ਜਿਸ ਦਾ ਉਦਘਾਟਨ ਆਵਾਜ਼ ਕੀ ਕੌਮ ਸੰਤ ਕ੍ਰਿਸ਼ਨ ਨਾਥ ਜੀ ਨੇ ਰਿਬਨ ਕੱਟ ਕੇ ਕੀਤਾ। ਇਸ ਮੌਕੇ ਤੇ APN news ਦੀ ਟੀਮ ਨਾਲ ਗੱਲਬਾਤ ਕਰਦਿਆਂ ਮੈਡਮ ਸੀਮਾ ਰਾਣੀ ਨੇ ਕਿਹਾ, ਤੁਸੀਂ ਦੇਖ ਰਹੇ ਹੋ APN news ਤੋਂ ਅਮਰਦੀਪ ਟੰਡਾ ਦੀ ਵਿਸ਼ੇਸ਼ ਰਿਪੋਰਟ। ਪੰਜਾਬ ਦੀ ਹਰ ਇੱਕ ਖਬਰ ਦੇਖਣ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਤਿ ਸ਼੍ਰੀ ਅਕਾਲ।
ਔਰ ਨਾਲ ਦੀ ਨਾਲ ਪਿੰਡ ਮਹੇਟਾ ਦੇ ਵਿੱਚ ਅੱਜ ਡਾਕਟਰ BR Ambedkar free. ਦੂਜਾ ਬੱਚਾ ਦੁਨੀਆ ਤੋਂ ਗਿਆ, ਕਹਿੰਦੀ, ਬਾਬਾ, ਦੁਨੀਆ ਤੋਂ ਦੋ ਚਲੇ ਗਏ, ਮੁੜਿਆ? ਉਹ ਨਹੀਂ ਮੁੜਿਆ। ਕਹਿੰਦੇ, ਤੀਜਾ ਬੱਚਾ ਦੁਨੀਆ ਤੋਂ ਗਿਆ, ਕਹਿੰਦੀ, ਬਾਬਾ, ਮੈਂ ਮਾਂ ਆ, ਮੈਨੂੰ ਜ਼ਿਆਦਾ ਨਾ ਪਰਖ, ਮੇਰੀ ਕੁੱਖ ਖਾਲੀ ਹੋ ਗਈ, ਤੇਰੇ ਸਮਾਜ ਦੇ ਚੱਕਰ 'ਚ ਮੁੜਿਆ? ਉਹ ਨਹੀਂ ਮੁੜਿਆ। ਜਦੋਂ ਚੌਥਾ ਵੀ ਦੁਨੀਆ ਤੋਂ ਚਲਾ ਗਿਆ, ਕਹਿੰਦੀ ਰਮਾ ਬਾਈ ਨੇ ਫੋਨ ਕੀਤਾ, ਬਾਬਾ ਸਾਹਿਬ ਆਤੇ ਬਾਬਾ ਸਾਹਿਬ ਨੂੰ ਦੇਖਦੇ ਆ। ਰਮਾ ਬਾਈ ਰੋ ਰਹੀ ਆ ਮੋਢੇ ਰੱਖ ਕੇ, ਕਹਿੰਦੀ, ਬਾਬਾ, ਤੂੰ ਮੇਰੀ ਮੰਨੀ ਨਹੀਂ ਦੇ, ਅੱਜ ਇਹ ਤੇਰੇ ਸਮਾਜ ਦੀ ਬਲੀ, ਜਿਨ੍ਹਾਂ ਦੇ ਲਈ ਤੂੰ ਕੋਕ, ਮਾਜ਼ਾ, ਫੈਂਟਾ, ਲਿਮਕੇ ਦਾ ਇੰਤਜ਼ਾਮ ਕਰਦਾ ਰਿਹਾ, ਜਿਨ੍ਹਾਂ ਦੇ ਪਾਸਪੋਰਟ ਬਣਾ ਕੇ ਤੂੰ ਹਵੇਲੀ ਰੋਟੀ ਖਾਣ ਤੋਂ ਨਹੀਂ ਕੀਤਾ, ਆ ਦੇਖ ਅੱਜ ਤੇਰੇ
ਸੋ ਸਾਡੇ ਬਹੁਤ ਹੀ ਸੁਰਿੰਦਰ ਪਟਵਾਰੀ ਜੀ, 2 ਮਿੰਟ ਤੋਂ ਬਾਅਦ ਵਿੱਚ ਤੁਹਾਨੂੰ ਸੱਦਾਂਗੇ ਜੀ। ਬੜਵੱਲੀਆਂ ਸੇਵਾਵਾਂ ਭਗਤ ਰਾਮ ਜੀ USA ਔਰ ਉਹਨਾਂ ਦੇ ਸਮੁੱਚੇ ਪਰਿਵਾਰ ਵੱਲੋਂ। ਤੁਸੀਂ ਆਪਣੀ ਰਸਨਾ ਮੁਕੰਮਲ ਕਰੋ, ਆਪਾਂ ਨੂੰ ਪਤਾ ਲੱਗੇ ਕਿ ਸਾਡਾ ਜੈਕਾਰਾ ਕੀ ਹੈ ਔਰ ਸਾਡੀ ਕੌਮ ਦਾ ਜਿਹੜਾ ਕਿ ਨਾਮ ਕੀ ਹੈ, ਕਿਉਂਕਿ ਰਵਿਦਾਸੀਆ ਕੌਮ ਆਪਣਾ ਜਿਹੜਾ ਕਿ ਨਵਾਂ ਔਰ ਮਲਕੀਤ ਬਬੇਲੀ ਜੀ। ਚਾਚਾ ਜੀ, ਆ ਜਾਓ। ਜੋ ਬੋਲੇ ਸੋ ਨਿਰਭੈ।
ਜੀ, ਸਾਡੇ ਦਲਜੀਤ ਜੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਔਰ ਦਲਜੀਤ ਸਾਊਂਡ, ਦਲਜੀਤ।
ਕੀ ਨਾਮ ਆਪਣਾ?
ਸੀਮਾ ਰਾਣੀ, ਬਲਾਕ ਸੰਮਤੀ ਮੈਂਬਰ, ਪਿੰਡ ਮੇਹਟਾਂ। ਅੱਜ ਸਾਡੇ ਪਿੰਡ ਦੇ ਵਿੱਚ ਬਹੁਤ ਹੀ ਵਧੀਆ ਅਸੀਂ ਉਪਰਾਲਾ ਕੀਤਾ, ਬਾਬਾ ਸਾਹਿਬ ਡਾਕਟਰ ਅੰਬੇਦਕਰ ਫ੍ਰੀ ਟਿਊਸ਼ਨ ਸੈਂਟਰ, ਜੋ ਇੱਕ ਮੇਰੇ ਉਪਰਾਲੇ ਦੇ ਨਾਲ ਨਾਲ ਮੇਰੇ ਨਾਲ ਗ੍ਰਾਮ ਪੰਚਾਇਤ ਤੇ ਗੁਰਦੁਆਰੇ ਦੀ ਕਮੇਟੀ ਮੈਂਬਰ ਤੇ NRI ਵੀਰਾਂ ਦੇ ਨਾਲ ਸਹਿਯੋਗ ਦੇ ਨਾਲ ਸਾਡੇ ਚਾਚਾ ਜੀ ਜੋ ਬਾਹਰ USA ਦੇ ਵਿੱਚ ਭਜਨ ਲਾਲ ਜੀ ਆ, ਉਹਨਾਂ ਨੇ ਚਾਹ ਤੇ ਪਕੌੜਿਆਂ ਦਾ ਲੰਗਰ ਦੀ ਸੇਵਾ ਕੀਤੀ ਤੇ ਮੇਰੇ ਨਾਲ ਹੋਰ ਸਾਰੇ ਪਿੰਡ ਨੇ ਬਹੁਤ ਸਹਿਯੋਗ ਕੀਤਾ। ਸਾਡੇ ਭਾਜੀ ਇਟਲੀ ਦੇ ਵਿੱਚ ਹੰਸਰਾਜ ਜੀ ਤੇ ਪ੍ਰਵੀਨ ਜੀ ਇੱਧਰ ਆਪਣੇ ਜੋ ਕੰਮ ਕਰਦੇ ਆ, ਉਹਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਸਾਡਾ ਸਾਥ ਦਿੱਤਾ ਤੇ ਪੂਰੇ ਨਗਰ ਨੇ। ਤੇ ਅੱਜ ਇਸ ਓਪਨਿੰਗ ਦੇ ਲਈ ਪਿੰਡ ਦੇ ਵਿੱਚ ਮਹਾਂਪੁਰਸ਼ ਸੰਤ ਕਿਸ਼ਨ ਨਾਥ ਜੀ ਜੋ ਓਪਨਿੰਗ ਉਦਘਾਟਨ ਕਰਕੇ ਗਏ ਆ ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਆਈਆਂ ਸੰਗਤਾਂ ਦਾ, ਸਮੂਹ ਨਗਰ ਦਾ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ।
ਮੈਡਮ, ਅੱਜ ਦੇ ਜਿਹੜੇ ਪ੍ਰੋਗਰਾਮ ਤੇ ਤੁਸੀਂ ਆਪਣੇ ਸਮਾਜ ਦੇ ਬੱਚਿਆਂ ਦੇ ਵਾਸਤੇ ਇਹ ਟਿਊਸ਼ਨ ਸੈਂਟਰ ਖੋਲ੍ਹਿਆ ਆ ਔਰ ਆਪਣੇ ਸਮਾਜ ਦੇ ਲੋਕਾਂ ਨੂੰ ਕੀ ਆਪਣੇ ਬੱਚਿਆਂ ਪ੍ਰਤੀ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਸਾਰਿਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਜੋ ਐਜੂਕੇਸ਼ਨ ਹੈ, ਬਹੁਤ ਹੀ ਵਧੀਆ ਗੱਲ ਹੈ, ਕਿਉਂਕਿ ਐਜੂਕੇਸ਼ਨ ਤੇ ਪੜ੍ਹਾਈ ਤੋਂ ਬਿਨਾਂ ਅਸੀਂ ਕੁਛ ਵੀ ਨਹੀਂ ਹਾਂ, ਅਸੀਂ ਕੁਛ ਅੱਗੇ ਕਰ ਨਹੀਂ ਸਕਦੇ। ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ ਕਿ ਅਸੀਂ ਆਪਣੇ ਹੱਕਾਂ ਦਾ ਇਸਤੇਮਾਲ ਕਰ ਸਕੀਏ। ਜੇ ਸਾਡੇ ਬੱਚੇ ਅਨਪੜ੍ਹ ਰਹਿ ਜਾਂਦੇ ਆ ਤੇ ਦਿਹਾੜੀਆਂ ਹੀ ਕਰਨ ਜੋਗੇ ਰਹਿ ਜਾਂਦੇ ਆ। ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ, ਬੇਨਤੀ ਕਰਦੀ ਹਾਂ, ਜਿਹੜਾ ਇਹ ਉਪਰਾਲਾ ਅਸੀਂ ਉਲੀਕਿਆ ਹੈ, ਸਾਡਾ ਸਹਿਯੋਗ ਕਰੋ ਤੇ ਆਪਣੇ ਬੱਚਿਆਂ ਨੂੰ ਵੱਧ ਚੜ੍ਹ ਕੇ ਪੜ੍ਹਾਓ, ਜੋ ਆਉਣ ਵਾਲਾ ਉਹਨਾਂ ਦਾ ਫਿਊਚਰ ਹੈ, ਵਧੀਆ ਹੋ ਸਕੇ।
ਧੰਨਵਾਦ ਜੀ।